ਆਓ ਪਹਿਲਾਂ ਤਾਂ ਸਾਰਿਆਂ ਦਾ ਇਸ ਚੈਨਲ ਤੇ welcome ਕਰੀਏ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ। Komal stitching channel ਤੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਮੀਜ਼ ਦਾ ਤੀਰਾ ਜੇ ਜ਼ਿਆਦਾ ਹੋਵੇ ਤਾਂ ਉਸ ਨੂੰ ਕਿਵੇਂ ਘਟਾਈਦਾ ਹੈ। ਕਈ ਵਾਰ ਕਮੀਜ਼ ਹੁੰਦੇ ਹੈ ਨਾ, ਉਹਨਾਂ ਦਾ ਤੀਰਾ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਆਪਾਂ ਉਸ ਨੂੰ ਕਿਵੇਂ ਘੱਟ ਕਰਾਂਗੇ ਤੀਰੇ ਨੂੰ। ਰੈਡੀਮੇਡ ਕਮੀਜ਼ ਜੋ ਹੁੰਦੀ ਹੈ, ਉਹਨਾਂ ਦਾ ਤੀਰਾ ਜ਼ਿਆਦਾ ਹੁੰਦਾ ਹੈ ਅਤੇ ਆਪਾਂ ਕਿਸ ਤਰ੍ਹਾਂ ਉਸ ਨੂੰ ਘੱਟ ਕਰਾਂਗੇ, ਆਓ ਆਪਾਂ ਤੁਹਾਨੂੰ ਦਿਖਾਈਏ। ਇਹ ਜੋ ਕਮੀਜ਼ ਹੈ, ਇਸ ਦਾ ਤੀਰਾ ਦੇਖੋ ਕਿੰਨਾ ਹੈ। ਆਪਾਂ ਤੁਹਾਨੂੰ ਰੈਡੀਮੇਡ ਕਮੀਜ਼ ਦਾ ਤੀਰਾ ਇੰਚੀ ਟੇਪ ਨਾਲ ਨਾਪ ਕੇ ਦਿਖਾਉਂਦੇ ਹਾਂ। ਦੇਖੋ, ਇਹ ਹੈ ਅਠਾਰਾਂ ਇੰਚ, ਅਠਾਰਾਂ ਇੰਚ, ਜੋ ਕਿ ਆਪਾਂ ਨੂੰ ਬਾਰਾਂ ਇੰਚ ਹੀ ਚਾਹੀਦਾ ਹੈ। ਅਤੇ ਇਸ ਦਾ ਜੋ ਮੋਢਾ ਹੈ, ਉਹ ਵੀ ਬਹੁਤ ਜ਼ਿਆਦਾ ਹੈ, ਮੋਢਾ ਵੀ ਜ਼ਿਆਦਾ ਹੈ। ਇਸ ਦਾ ਮੋਢਾ ਵੀ ਛੋਟਾ ਕਰਨਾ ਹੈ ਆਪਾਂ। ਅਤੇ ਇਹ ਕਮੀਜ਼ ਦਾ ਪਹਿਲਾਂ ਤਾਂ ਇਸ ਤਰ੍ਹਾਂ ਤੁਸੀਂ ਨਾਪ ਲੈ ਲੈਣਾ। ਜਦੋਂ ਇਹ ਤੀਰਾ ਇਸ ਤਰ੍ਹਾਂ ਜ਼ਿਆਦਾ ਹੋਵੇਗਾ ਤਾਂ ਇਸ ਕਮੀਜ਼ ਨੂੰ ਪਹਿਲਾਂ ਤੁਸੀਂ ਪੁੱਠਾ ਕਰ ਲੈਣਾ ਹੈ। ਇਸ ਤਰ੍ਹਾਂ ਕਮੀਜ਼ ਨੂੰ ਇਸ ਤਰ੍ਹਾਂ ਪੁੱਠਾ ਕਰ ਲਓ, ਇਸ ਦੀ ਉਲਟੀ ਸਾਈਡ ਕਰ ਲਓ। ਜਦੋਂ ਇਸ ਨੂੰ ਇਸ ਤਰ੍ਹਾਂ ਉਲਟੀ ਸਾਈਡ ਕਰ ਲਓਗੇ ਤਾਂ ਜੋ ਇਹ ਬਾਂਹ ਹੁੰਦੀ ਹੈ ਨਾ, ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਨੂੰ ਇਸ ਦੀ ਬਾਂਹ ਉਤਾਰਨੀ ਪਵੇਗੀ। ਜੋ ਕਮੀਜ਼ ਦੀ ਬਾਂਹ ਹੁੰਦੀ ਹੈ, ਇਹ ਬਾਂਹ ਆਪਾਂ ਨੂੰ ਉਤਾਰਨੀ ਪਵੇਗੀ, ਕਿਉਂਕਿ ਜਦੋਂ ਤੀਰਾ ਜ਼ਿਆਦਾ ਹੋਵੇ ਨਾ, ਫਿਰ ਆਪਾਂ ਇੱਥੋਂ ਇਸ ਦਾ ਘੱਟ ਕਰਾਂਗੇ ਤੀਰਾ ਅਤੇ ਇੱਧਰੋਂ ਨਹੀਂ ਕਰ ਸਕਦੇ। ਦੇਖੋ, ਇਸ ਤਰ੍ਹਾਂ ਇਹ ਕਮੀਜ਼ ਦੀ ਜੋ ਬਾਜੂ ਹੈ, ਇਹ ਦਿਖਾਉਂਦੇ ਆ ਤੁਹਾਨੂੰ। ਇਸ ਤਰ੍ਹਾਂ ਆਪਾਂ ਨੂੰ ਉਧੇੜਨੀ ਪਵੇਗੀ ਪਹਿਲਾਂ, ਹੌਲੀ ਹੌਲੀ ਉਤਾਰਨੀ ਹੈ ਨਾਲੋਂ ਕਮੀਜ਼ ਦੇ। ਕਈ ਵਾਰ ਨਾ ਕਮੀਜ਼ ਫਟ ਜਾਂਦਾ, ਇਹ ਤਾਂ ਪੱਛਮ ਦਾ ਹੈ ਨਾ, ਇਸ ਕਰਕੇ ਇਸ ਤਰ੍ਹਾਂ ਉਤਾਰ ਲਵਾਂਗੇ। ਜੋ ਕਮੀਜ਼ ਦੂਸਰੇ ਹੁੰਦੇ ਆ ਨਾ, ਉਹਨਾਂ ਦੀ ਕਾਟਨ ਦੇ ਜਾਂ ਕੋਈ ਵੀ, ਉਹ ਤਾਂ ਹੌਲੀ ਹੌਲੀ ਹੀ ਸੂਈ ਨਾਲ ਉਧੇੜਨੇ ਪੈਂਦੇ ਆ, ਖਿੱਚ ਕੇ ਨਹੀਂ ਉਧੇੜ ਸਕਦੇ ਆਪਾਂ। ਦੇਖੋ ਇੱਧਰ, ਇਹ ਨਾਲੋਂ ਆਪਾਂ ਉਤਾਰ ਲਿਆ ਹੈ। ਆ ਦੇਖੋ, ਬਾਜੂ ਹੋ ਗਈ ਨਾ ਅਲੱਗ ਇਸ ਦੀ। ਆ ਦੇਖੋ, ਬਾਂਹ ਇਸ ਦੀ ਅਲੱਗ ਹੋ ਗਈ ਹੈ। ਹੁਣ ਆਪਾਂ ਜੋ ਕਮੀਜ਼ ਹੈ, ਉਹ ਦਿਖਾਉਂਦੇ ਆ ਤੁਹਾਨੂੰ। ਦੋਵੇਂ ਬਾਹਾਂ ਆਪਾਂ ਉਤਾਰ ਲਈਆਂ ਹੈ। ਦੇਖੋ, ਇੱਧਰਲੀ ਸਾਈਡ ਵਾਲੀ ਬਾਂਹ ਵੀ ਉਤਾਰ ਲਈ ਅਤੇ ਇੱਧਰਲੀ ਸਾਈਡ ਵਾਲੀ ਵੀ ਬਾਂਹ ਉਤਾਰ ਲਈ। ਹੁਣ ਜੋ ਇਹ ਕਮੀਜ਼ ਹੈ, ਇਸ ਦਾ ਤੀਰਾ ਆਪਾਂ ਘੱਟ ਕਰਨਾ ਹੈ, ਕਿਉਂਕਿ ਇਸ ਦਾ ਤੀਰਾ ਬਹੁਤ ਜ਼ਿਆਦਾ ਹੈ। ਤਾਂ ਫਿਰ ਆਪਾਂ ਇਸ ਨੂੰ ਕੀ ਕਰਨਾ ਹੈ? ਇਸ ਤਰ੍ਹਾਂ ਇਸ ਨੂੰ ਫੋਲਡ ਕਰ ਲੈਣਾ ਹੈ। ਇਸ ਤਰ੍ਹਾਂ ਇਸ ਨੂੰ ਫੋਲਡ ਕਰ ਲੈਣਾ ਹੈ। ਜਦੋਂ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰਾਂਗੇ, ਇਸ ਤਰ੍ਹਾਂ ਚੰਗੀ ਤਰ੍ਹਾਂ ਇਸ ਨੂੰ ਇਸ ਤਰ੍ਹਾਂ ਵਿਛਾ ਲੈਣਾ ਹੈ, ਕਿਉਂਕਿ ਜੇ ਆਪਾਂ ਤੋਂ ਥੋੜ੍ਹਾ ਬਹੁਤਾ ਵੀ ਵੱਧ ਘੱਟ ਰਹਿ ਗਿਆ ਤਾਂ ਫਿਰ ਕਮੀਜ਼ ਦੀ ਸੈਟਿੰਗ ਸਹੀ ਨਹੀਂ ਆਵੇਗੀ। ਦੇਖੋ, ਦਿਖ ਰਿਹਾ ਨਾ ਤੁਹਾਨੂੰ ਵੀਡੀਓ ਦੇ ਵਿੱਚ?
ਇਸ ਤਰ੍ਹਾਂ ਆਪਾਂ ਇਸ ਦਾ ਨਾਪ ਲੈਣਾ ਹੈ। ਦੇਖੋ ਇੱਧਰ ਸੱਤ ਇੰਚ ਆ ਰਿਹਾ, ਪਹਿਲਾਂ ਹੈਗਾ ਇਹ ਨੌ ਇੰਚ, ਆਪਾਂ ਇਹ ਰੱਖਣਾ ਹੈ ਛੇ ਇੰਚ। ਦੇਖੋ ਇੱਧਰ ਇੰਨਾ ਤੀਰਾ ਜ਼ਿਆਦਾ ਹੈ, ਇੱਥੇ ਨਿਸ਼ਾਨ ਲਗਾ ਲਓ ਛੇ ਇੰਚ ਤੇ। ਛੇ ਇੰਚ ਤੇ ਨਿਸ਼ਾਨ ਲਗਾ ਕੇ ਤਾਂ ਨੀਚੇ ਨੂੰ ਇਸ ਦੀ ਗੁਲਾਈ ਪਾਉਣੀ ਹੈ। ਗੁਲਾਈ ਉਸ ਤਰ੍ਹਾਂ ਹੀ ਪਵੇਗੀ ਜਿਵੇਂ ਆਪਾਂ ਮੋਢੇ ਦੀ ਕਾਟ ਪਾਉਂਦੇ ਹਾਂ, ਇਸ ਤਰ੍ਹਾਂ ਹੀ। ਪਹਿਲਾਂ ਇਸ ਦਾ ਡੱਬਾ ਬਣਾ ਲਵੋ। ਇਸ ਤਰ੍ਹਾਂ ਡੱਬਾ ਬਣਾ ਕੇ ਫਿਰ ਇੱਧਰ ਇੰਚੀ ਟੇਪ ਇਸ ਤਰ੍ਹਾਂ ਰੱਖੋ, ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਇਸ ਦਾ ਨਿਸ਼ਾਨ ਲਗਾ ਲਓ। ਦੇਖੋ, ਇਸ ਤਰ੍ਹਾਂ ਇਸ ਦਾ ਨਿਸ਼ਾਨ ਲਗਾ ਲਓ। ਫਿਰ ਇਸ ਦੀ ਆਪਾਂ ਪਾਉਣੀ ਹੈ ਗੋਲਾਈ। ਜੋ ਜਦੋਂ ਇਸ ਤਰ੍ਹਾਂ ਨਿਸ਼ਾਨ ਪੈ ਜੇ, ਫਿਰ ਇਸ ਦੀ ਗੋਲਾਈ ਇੱਥੋਂ ਇੱਕ ਇੰਚ, ਤੁਹਾਨੂੰ ਪਹਿਲਾਂ ਵੀ ਵੀਡੀਓ ਵਿੱਚ ਦੱਸਿਆ ਹੈ, ਇੱਥੋਂ ਆਪਾਂ ਇੱਕ ਇੰਚ ਹੀ ਰੱਖਾਂਗੇ। ਇੱਕ ਇੰਚ ਤੇ ਇਸ ਤਰ੍ਹਾਂ ਕਾਟ ਪਾ ਦਿਆਂਗੇ। ਦੇਖੋ, ਇੱਕ ਇੰਚ ਜਦੋਂ ਰੱਖਾਂਗੇ, ਇੱਦਾਂ ਹੀ ਗੋਲਾਈ ਪੈ ਜਾਂਦੀ ਹੱਥ ਨਾਲ ਹੀ, ਕਿਉਂਕਿ ਮੇਰੇ ਕੋਲੇ ਸਕੇਲ ਵੀ ਹੈ, ਉਸ ਤਰ੍ਹਾਂ ਵੀ ਪੈ ਜਾਂਦੀ ਹੈ, ਪਰ ਮੈਨੂੰ ਇਸ ਤਰ੍ਹਾਂ ਹੈ ਵੀ ਤੁਸੀਂ ਇਸ ਤਰ੍ਹਾਂ ਹੀ ਸਮਝੋ। ਦੇਖੋ, ਦਿਖਦਾ ਹੈ ਨਾ ਤੁਹਾਨੂੰ ਇਹ ਨਿਸ਼ਾਨ ਲੱਗਿਆ ਹੋਇਆ? ਦੇਖੋ ਇਸ ਤਰ੍ਹਾਂ। ਫਿਰ ਇਸ ਨੂੰ ਇੱਥੋਂ ਆਪਾਂ ਦੋਨੋਂ ਸਾਈਡ ਹੀ ਕੈਂਚੀ ਨਾਲ ਇਸ ਦੀ ਕਟਿੰਗ ਕਰ ਦੇਣੀ ਹੈ। ਦੋਨੋਂ ਸਾਈਡ ਹੀ ਇਸ ਦੀ ਇੱਥੋਂ ਆਪਾਂ ਕਟਿੰਗ ਕਰ ਦੇਣੀ ਹੈ। ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਇਸ ਨੂੰ, ਇਹ ਨਾ ਮੋਟਾ ਹੈ ਜ਼ਿਆਦਾ ਕਮੀਜ਼, ਕਿਉਂਕਿ ਇਹ ਪੱਛਮ ਦੇ ਹੁੰਦੇ ਆ ਨਾ, ਤਾਂ ਇਸ ਕਹਿਰਾ ਕਰਕੇ ਹੀ ਕੱਟਿਆ ਜਾਏਗਾ। ਇਸ ਤਰ੍ਹਾਂ ਐਵੇਂ ਕੱਟ ਦਿਓ। ਇਸ ਤਰ੍ਹਾਂ ਇਸ ਦਾ ਕੱਟਦੇ ਜਾਓ ਹੌਲੀ ਹੌਲੀ। ਦੇਖੋ, ਕੱਟਿਆ ਗਿਆ ਨਾ, ਅਗਲੀ ਸਾਈਡ ਕੱਟ ਦਿੱਤੀ ਹੈ। ਹੁਣ ਤੁਹਾਨੂੰ ਬੈਕ ਸਾਈਡ ਵੀ ਦਿਖਾਉਣੀ ਆ ਕੱਟ ਕੇ। ਇਸ ਤਰ੍ਹਾਂ ਹੀ ਉਸ ਨੂੰ ਕੱਟ ਦੇਣਾ ਹੈ ਬੈਕ ਸਾਈਡ ਨੂੰ, ਕਿਉਂਕਿ ਇਹ ਕਮੀਜ਼ ਮੋਟਾ ਹੈ ਨਾ, ਇੱਕੇ ਵਾਰ ਨਹੀਂ ਕਟਿੰਗ ਹੁੰਦੀ ਇਸ ਦੀ। ਇੱਥੋਂ ਇਸ ਨੂੰ ਇਸ ਤਰ੍ਹਾਂ ਕੱਟ ਦੇਣਾ ਹੈ। ਦੇਖੋ, ਆ ਗਈ ਨਾ ਸਮਝ? ਇਸ ਤਰ੍ਹਾਂ ਇਸ ਦੀ ਕਾਟ ਪੈ ਜਾਣੀ ਹੈ। ਦੇਖੋ, ਆ ਗਿਆ ਹੁਣ ਤੀਰਾ, ਜਿੰਨਾ ਆਪਾਂ ਨੂੰ ਚਾਹੀਦਾ ਸੀ ਉਸ ਤੋਂ ਇੱਕ ਇੰਚ ਜ਼ਿਆਦਾ ਹੈ, ਕਿਉਂਕਿ ਅੱਧੀ ਅੱਧੀ ਇੰਚ ਸਿਉਣ ਆ ਜਾਣੀ ਹੈ ਇਸ ਦੀ। ਆ ਦੇਖੋ ਇੱਧਰ ਤੇਰਾਂ ਇੰਚ ਹੈ, ਆਪਾਂ ਨੂੰ ਚਾਹੀਦਾ ਬਾਰਾਂ ਇੰਚ, ਤੇ ਅੱਧੀ ਇੰਚ ਇੱਥੇ ਸੀਣ ਆ ਜਾਏਗੀ ਇੱਧਰਲੀ ਦੀ, ਇੱਧਰਲੇ ਦੀ ਇੱਥੇ ਸੀਣ ਆ ਜਾਏਗੀ ਅੱਧੀ ਇੰਚ। ਫਿਰ ਇਹ ਛਾਤੀ ਤੋਂ ਵੀ ਜ਼ਿਆਦਾ ਹੈ। ਜੋ ਰੈਡੀਮੇਡ ਕਮੀਜ਼ ਹੁੰਦੇ ਆ ਨਾ, ਉਹ ਜ਼ਿਆਦਾ ਹੀ ਹੁੰਦੇ ਆ। ਫਿਰ ਇਹਨਾਂ ਦੀ ਸੈਟਿੰਗ ਆਪਾਂ ਨੂੰ ਘਰੇ ਕਰਨੀ ਹੀ ਪੈਂਦੀ ਹੈ।
ਇੱਥੋਂ ਉਹਨਾਂ ਦੇ ਆ ਰਿਹਾ ਹੈ ਜਿਨ੍ਹਾਂ ਦਾ ਆਪਣੇ ਕੋਲੇ ਨਾਪ ਹੈ, ਇੱਥੋਂ ਆਏਗਾ ਉਹਨਾਂ ਦੇ ਸਤਾਰਾਂ ਇੰਚ। ਦੇਖੋ, ਇਸ ਤਰ੍ਹਾਂ ਸਤਾਰਾਂ ਇੰਚ ਤੇ ਨਿਸ਼ਾਨ ਲਗਾ ਲੈਣਾ ਆਪਾਂ ਇਸ ਤਰ੍ਹਾਂ। ਜਦੋਂ ਆਪਾਂ ਇਹ ਸਤਾਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ ਤਾਂ ਮੋਢਾ ਆਪਣੇ ਆਪ ਹੀ ਘੱਟ ਹੋ ਜਾਏਗਾ। ਪਹਿਲਾਂ ਤਾਂ ਇੱਥੋਂ ਤੱਕ ਇਸ ਦੀ ਸਿਲਾਈ ਸੀ ਨਾ, ਇੱਥੇ ਜੜਿਆ ਹੋਇਆ ਸੀ, ਹੁਣ ਇਹ ਇੰਨਾ ਪਿੱਛੇ ਹੋ ਕੇ ਜਦੋਂ ਇਸ ਦੀ ਸਿਲਾਈ ਕੀਤੀ ਗਈ ਤਾਂ ਇੰਨਾ ਇਹ ਘੱਟ ਹੋ ਜਾਵੇਗਾ। ਦੇਖੋ, ਇਸ ਤਰ੍ਹਾਂ ਇੰਨਾ ਘੱਟ ਹੋ ਜਾਏਗਾ। ਫਿਰ ਇਹ ਜਿਹੜੀ ਬਾਂਹ ਹੈ, ਇਹ ਬਾਂਹ ਨੂੰ ਆਪਾਂ ਇਸ ਤਰ੍ਹਾਂ ਹੀ ਰੱਖਣਾ ਹੈ। ਬਾਂਹ ਤਾਂ ਇਸ ਤਰ੍ਹਾਂ ਹੀ ਨਾਲ ਲੱਗ ਜਾਵੇਗੀ। ਜੋ ਬਾਂਹ ਇੱਥੋਂ ਲੰਬੀ ਹੈ ਉਹਨੂੰ ਅੱਗੇ ਤੋਂ ਕੱਟ ਦਿੱਤਾ ਜਾਵੇਗਾ। ਲੰਬੀ ਹੋਵੇ ਬਾਂਹ ਤਾਂ ਅੱਗਿਓਂ ਕੱਟ ਦਿਓ ਉਸਨੂੰ। ਜੇ ਮੋਢਾ ਜ਼ਿਆਦਾ ਹੋਵੇ ਤਾਂ ਇੱਥੇ ਸੀਨ ਲਗਾਉਣੀ ਹੈ। ਜੋ ਇੱਥੇ ਸੀਨ ਲੱਗੀ ਹੈ ਨਾ, ਇੱਥੇ ਲਗਾ ਲਓ। ਇੰਨਾ ਇੱਥੋਂ ਕੰਮ ਕਰ ਦਿਓ, ਘੱਟ ਕਰ ਦਿਓ। ਦਿਖ ਰਿਹਾ ਤੁਹਾਨੂੰ ਨਿਸ਼ਾਨ ਲੱਗਿਆ ਹੋਇਆ ਬਾਜੂ ਤੇ, ਇੰਨਾ ਇੱਥੋਂ ਕੱਟ ਦੇਵੋ, ਠੀਕ ਹੈ ਨਾ। ਇੱਥੇ ਸੀਨ ਆ ਜਾਵੇਗੀ ਤਾਂ ਜਦੋਂ ਆਪਾਂ ਇਹ ਮੋਢਾ ਇਸ ਤਰ੍ਹਾਂ ਕਮੀਜ਼ ਦੇ ਨਾਲ ਇਸ ਤਰ੍ਹਾਂ ਅਟੈਚ ਕਰਾਂਗੇ ਤਾਂ ਦੇਖੋ ਬਿਲਕੁਲ ਸਹੀ ਆ ਗਿਆ ਨਾ। ਦੇਖੋ, ਇੱਥੇ ਹੀ ਨਿਸ਼ਾਨ ਲੱਗਿਆ ਹੈ, ਇੱਥੇ ਹੀ ਆਪਣਾ ਕਮਰ ਦਾ ਨਿਸ਼ਾਨ ਲੱਗਿਆ ਹੈ। ਦੇਖੋ, ਇਸ ਤਰ੍ਹਾਂ ਇਹ ਕਮੀਜ਼ ਦੀ ਲੰਬਾਈ ਜੋ ਹੈ ਸੈੱਟ ਹੋ ਜਾਂਦੀ ਹੈ, ਘੱਟ ਹੋ ਜਾਂਦੀ ਹੈ। ਜੋ ਤੁਸੀਂ ਰੈਡੀਮੇਡ ਕਮੀਜ਼ ਲਿਆਵੋਗੇ, ਉਸ ਦੀਆਂ ਪਹਿਲਾਂ ਬਾਹਾਂ ਤੁਹਾਨੂੰ ਉਤਾਰਨੀਆਂ ਹੀ ਪੈਣਗੀਆਂ। ਬਾਹਾਂ ਉਧੇੜ ਕੇ ਬਾਅਦ ਵਿੱਚ ਕਮੀਜ਼ ਨੂੰ ਉਲਟਾ ਕਰਕੇ ਫਿਰ ਉਸ ਦੀ ਸੈਟਿੰਗ ਕਰ ਸਕਦੇ ਹਾਂ ਆਪਾਂ। ਬੜੇ ਹੀ ਆਸਾਨ ਤਰੀਕੇ ਨਾਲ ਹੋ ਜਾਂਦੀ ਹੈ। ਕਈ ਵਾਰ ਆਪਾਂ ਨੂੰ ਪਹਿਲਾਂ ਸਮਝ ਨਹੀਂ ਆਉਂਦੀ, ਜਦੋਂ ਆਪਾਂ ਕਰਦੇ ਰਹਿੰਦੇ ਹਾਂ ਕੰਮ ਤਾਂ ਫਿਰ ਆਪਾਂ ਨੂੰ ਸਮਝ ਆਉਣ ਲੱਗ ਜਾਂਦੀ ਹੈ। ਹੌਲੀ ਹੌਲੀ ਕਰਕੇ ਆਪਾਂ ਤੁਹਾਨੂੰ ਸਾਰੇ ਹੀ ਸਮਝਾਵਾਂਗੇ। ਅੱਜ ਤੁਹਾਨੂੰ ਆਪਾਂ ਦੱਸਿਆ ਵੀ ਤੀਰਾ ਕਿਸ ਤਰ੍ਹਾਂ ਰੈਡੀਮੇਡ ਕਮੀਜ਼ ਦਾ ਘੱਟ ਕਰਨਾ ਹੈ। ਇਸ ਦਾ ਘੇਰਾ ਸਾਰਾ ਕੁਛ ਬਾਕੀ ਸਹੀ ਹੈ ਅਤੇ ਇਕੱਲਾ ਇਸ ਦੀ ਕਮੀਜ਼ ਦੀ ਤੀਰੇ ਦੀ ਜੋ ਸੀ ਲੰਬਾਈ ਉਹ ਬਹੁਤ ਜ਼ਿਆਦਾ ਸੀ। ਆਪਾਂ ਤੀਰੇ ਦੀ ਕਟਾਈ ਤੁਹਾਨੂੰ ਦੱਸ ਦਿੱਤੀ ਹੈ, ਇਸ ਤਰ੍ਹਾਂ ਹੀ ਕਰਨੀ ਹੈ। ਜੇ ਤੁਹਾਨੂੰ ਸਮਝ ਨਾ ਆਵੇ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਕਮੈਂਟ ਕਰਕੇ ਪੁੱਛ ਸਕਦੇ ਹੋ ਵੀ ਕਿਸ ਤਰ੍ਹਾਂ ਕਰਨਾ ਹੈ ਅਤੇ ਫਿਰ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਇਸ ਲਈ ਆਪਾਂ ਨੂੰ ਕੈਂਚੀ ਅਤੇ ਮਾਰਕਰ ਅਤੇ ਐਂਚੀ ਟੇਪ, ਤਿੰਨ ਚੀਜ਼ਾਂ ਦੀ ਹੀ ਜ਼ਰੂਰਤ ਹੁੰਦੀ ਹੈ ਅਤੇ ਆਰਾਮ ਨਾਲ ਬੈਠ ਕੇ ਇਸ 'ਤੇ ਤੀਰੇ ਦੀ ਲੰਬਾਈ ਜੋ ਹੁੰਦੀ ਹੈ ਘੱਟ ਕਰੋ ਅਤੇ ਉਸ ਨੂੰ ਬਾਅਦ ਵਿੱਚ ਨਾਲ ਮਸ਼ੀਨ 'ਤੇ ਸਟਿਚ ਕਰ ਦੇਵੋ। ਮੈਨੂੰ ਲੱਗਦਾ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।